ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਦੀਪ ਵਾਹੜਾ ਤੇ ਅੱਜ ਅਸੀਂ ਆਏ ਹਾਂ hussainiwala border, ਫਿਰੋਜ਼ਪੁਰ ਸ਼ਹਿਰ, ਤੇ ਅੱਜ ਵਲੌਗ ਤੁਹਾਨੂੰ ਇੱਥੇ ਦਾ ਆਪਾਂ ਦਿਖਾਵਾਂਗੇ। ਤੇ ਅੱਜ ਸ਼ੁਰੂ ਕਰਦੇ ਹਾਂ। ਮੇਰੇ ਨਾਲ ਹੈ ਮੇਰੇ ਮਾਮਾ ਜੀ ਰੋਹਿਤ ਸੱਗੂ ਸਾਹਿਬ ਤੇ ਨਾਲ ਮੇਰਾ ਛੋਟਾ ਭਰਾ ਏਕਮਪ੍ਰੀਤ ਸਿੰਘ ਸੱਗੂ, ਤੇ ਛੋਟੇ ਵੀਰ ਦਾ ਚੈਨਲ ਵੀ ਹੈ, ਚੈਨਲ ਦਾ ਨਾਮ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। ਏਕਮ ਸੱਗੂ ਵਲੌਗਸ, ਏਕਮ ਸੱਗੂ ਵਲੌਗਸ।
ਹਾਂ, ਤੇ ਤੁਸੀਂ ਉਹ ਵੀ ਸਬਸਕ੍ਰਾਈਬ ਕਰਿਓ। ਤੇ ਆਜੋ ਸ਼ੁਰੂ ਕਰਦੇ ਹਾਂ। ਤੇ ਲਓ ਜੀ, ਗੱਡੀ ਆਪਾਂ ਪਾਰਕ ਕਰ ਚੁੱਕੇ ਹਾਂ ਤੇ ਹੁਣ ਇੱਥੋਂ ਆਪਾਂ ਚੜ੍ਹ ਕੇ ਆਪਣਾ ਵਲੌਗ ਸ਼ੁਰੂ ਕਰਦੇ ਹਾਂ। ਤੇ ਤੁਹਾਨੂੰ ਹਲਕਾ ਜਿਹਾ ਵੀ ਦਿਖਾ ਦਈਏ ਪਾਰਕਿੰਗ ਦਾ। ਇਹ ਪਾਰਕਿੰਗ ਬਣੀ ਹੋਈ ਹੈ ਜੀ ਤੇ ਇੱਥੇ ਗੱਡੀ ਪਾਰਕ ਕਰਕੇ ਆਪਾਂ ਹੁਣ ਅੱਗੇ ਵਧ ਰਹੇ ਹਾਂ। ਲਓ ਜੀ, ਸ਼ਹੀਦੀ ਸਮਾਰਕ hussainiwala, ਇਹ ਹੈ ਜੀ ਐਂਟਰੈਂਸ ਗੇਟ ਤੇ ਇੱਥੇ ਆਪਾਂ ਪਹੁੰਚ ਚੁੱਕੇ ਹਾਂ। ਤੇ ਲਓ ਜੀ, ਹੁਣ ਆਪਾਂ ਜੋ ਜੋ ਵੀ ਆਪਾਂ ਤੁਹਾਨੂੰ ਹਿਸਟੋਰੀਕਲ ਪਲੇਸ ਨੇ, ਜੋ ਜੀ ਆਪਣੇ ਪ੍ਰਾਊਡ ਵਾਲੇ ਮੂਮੈਂਟ ਨੇ ਆਪਣੀ ਕੰਟਰੀ ਦੇ, ਉਹ ਤੁਹਾਨੂੰ ਸਾਰੇ ਹੌਲੀ ਹੌਲੀ ਆਪਾਂ ਸ਼ੋਅ ਕਰਦੇ ਹਾਂ। ਤੇ ਲਓ ਜੀ, ਤੁਸੀਂ ਆਹ ਦੇਖ ਸਕਦੇ ਹੋ bhagat singh ਜੀ, sukhdev ਜੀ, rajguru ਜੀ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਉਹਨਾਂ ਨੇ ਸੈਕਰੀਫਾਈਸ ਕੀਤਾ, ਬਲੀਦਾਨ ਦਿੱਤਾ ਆਪਣੀ ਕੰਟਰੀ ਲਈ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਦੇ ਸਮਾਰਕ ਬਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਬੈਟਲ ਆਫ hussainiwala ਉੱਨੀ ਸੌ ਪੈਂਹਠ, ਤੇ ਤੁਸੀਂ ਦੇਖ ਸਕਦੇ ਹੋ ਪੂਰਾ ਮੈਪ ਇਹਨਾਂ ਨੇ ਬਣਾਇਆ ਹੋਇਆ। ਬੈਟਲ ਆਫ hussainiwala ਬ੍ਰਿਜ ਉੱਨੀ ਸੌ ਛਪੰਜਾ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ War Memorial for the Battle of Hussainiwala, Indo Pak War, ਤਿੰਨ ਦਸੰਬਰ ਉੱਨੀ ਸੌ ਇਕਹੱਤਰ ਦੀ ਜੋ ਵਾਰ ਸੀ ਉਹਦਾ ਜੋ ਮੈਮੋਰੀਅਲ ਇਹਨਾਂ ਨੇ ਬਣਾਇਆ ਹੋਇਆ, ਵਾਰ ਮੈਮੋਰੀਅਲ। ਤੇ ਤੁਸੀਂ ਇਹ ਸਾਰਾ ਦੇਖ ਸਕਦੇ ਹੋ, ਇਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਵੀ ਤੁਸੀਂ ਸਾਰਾ ਪੜ੍ਹ ਸਕਦੇ ਹੋ। ਤੇ ਇਹ ਤੁਸੀਂ ਦੇਖ ਸਕਦੇ ਹੋ ਫਸਟ ਪਟਿਆਲਾ ਵਾਰ ਮੈਮੋਰੀਅਲ ਇਹਨਾਂ ਨੇ ਬਣਾਇਆ ਹੋਇਆ।
ਸਮਾਧ ਪੰਜਾਬ ਮਾਤਾ ਜੀ, ਰੋਸ਼ਨੀ ਅਤੇ ਆਵਾਜ਼ ਦਾ ਸ਼ੋ। ਤੁਸੀਂ ਦੇਖ ਸਕਦੇ ਹੋ ਇੱਥੇ ਉੱਪਰ ਤੁਸੀਂ ਜੋ ਨਿਸ਼ਾਨ ਦੇਖ ਪਾ ਰਹੇ ਹੋ, ਮੈਂ ਤੁਹਾਨੂੰ ਜ਼ੂਮ ਕਰਕੇ ਥੋੜ੍ਹਾ ਦਿਖਾਉਂਦਾ। ਇਹ ਬੰਬ ਦੇ ਜਾਂ ਗੋਲੀਆਂ ਦੇ ਨਿਸ਼ਾਨ ਆਪਾਂ ਕਹਿ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਜੋ ਨਿਸ਼ਾਨ ਨੇ। ਸ਼ਹੀਦ ਭਗਤ ਸਿੰਘ ਜੀ, ਅਠਾਈ ਨੌ ਉੱਨੀ ਸੌ ਸੱਤ ਦਾ ਜਨਮ ਤੇ ਤੇਈ ਤਿੰਨ ਉੱਨੀ ਸੌ ਇਕੱਤੀ ਦੀ ਸ਼ਹੀਦੀ ਰਹੀ ਉਹਨਾਂ ਦੀ। ਤੇ ਤੁਸੀਂ ਦੇਖ ਸਕਦੇ ਹੋ ਸਟੈਚੂ ਬਣਾਏ ਹੋਏ ਨੇ ਸਿੰਘ ਆਪਣੇ ਖਾਲਸਾ ਜੀ ਤੇ ਆਪਣੇ ਪੰਜਾਬੀ ਕਲਚਰ ਜੋ ਸੱਭਿਆਚਾਰ ਨੂੰ ਰਿਪਰੈਜ਼ੈਂਟ ਕਰ ਰਹੇ ਨੇ ਸਤਿ ਸ਼੍ਰੀ ਅਕਾਲ ਦੇ ਨਾਲ। ਕਿਰਪਾ ਕਰਕੇ ਜੋੜੇ ਬਾਹਰ ਉਤਾਰੋ ਜੀ। ਇਮਾਰਤ ਕੇਸਰ ਹਿੰਦ, ਤੇ ਜੋ ਸਾਰਾ ਤੁਸੀਂ ਰੀਡ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਤੇ ਆਹ ਬਣਿਆ ਹੋਇਆ ਜੀ ਇਮਾਰਤ ਕੇਸਰੇ ਹਿੰਦ। ਅਨੋਖੀ ਰੇਲ ਯਾਤਰਾ,
ਰਿਪੇਅਰ ਹੋ ਰਿਹਾ ਵੀਰੇ, ਰਿਪੇਅਰ ਹੋ ਰਹੀ ਹੈ। ਗਾਇਸ, ਇਹ ਹੋ ਰਹੀ ਹੈ ਰਿਪੇਅਰ ਟ੍ਰੇਨ।
ਟ੍ਰੇਨ ਦਾ ਬਾਕਸ ਤੁਸੀਂ ਦੇਖ ਸਕਦੇ ਹੋ, ਉਸ ਟਾਈਮ ਦਾ ਇਹ ਡੱਬਾ ਰੇਲਵੇ ਦਾ। ਤੁਹਾਨੂੰ ਕੋਲੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਤੇ ਜੋ ਵੀ ਹਿਸਟਰੀ ਹੈ ਮੈਂ ਪਲੀਜ਼ ਵੀਡੀਓ 'ਚ ਤੁਹਾਨੂੰ ਦਿਖਾ ਰਿਹਾ, ਤੇ ਤੁਸੀਂ ਆਪੇ ਸਕਰੀਨਸ਼ਾਟ ਲੈ ਕੇ ਜਿਹੜਾ ਪ੍ਰੋਪਰ ਇਹਨੂੰ ਰੀਡ ਕਰਦੇ ਰਹੋ। ਤੇ this nation monuments was destroyed by Pakistan Army during Indo Pak war. ਗਰਮੀ ਕਾਫੀ ਹੈ ਫਿਲਹਾਲ, ਪੈਰਾਂ ਤੇ ਵੀ ਸੇਕਾ ਲੱਗੇਗਾ ਤੇ ਆਵਾਜ਼ ਥੋੜ੍ਹੀ ਬਹੁਤੀ ਮੇਰੀ ਬਦਲ ਸਕਦੀ ਹੈ, ਤੁਸੀਂ ਦੇਖ ਸਕਦੇ ਹੋ। ਸਮਾਧੀ ਬੀ ਕੇ ਦੱਤ ਜੀ ਦੀ।
ਇਹ ਹੈ ਸਮਾਧੀ ਬੀ ਕੇ ਦੱਤ ਜੀ ਦੀ।
सरफरोशी की तमन्ना अब हमारे दिल में है, देखना है जोर कितना बाजुए कातिल में है।
पंजाबी पढ़ लो, ऊपर लिखी है देखो।
ये देख क्या लिखा हुआ है, ये लिखा हुआ है।
Shaheed Bhagat Singh ji, ਸ਼ਹੀਦ sukhdev ਜੀ, ਸ਼ਹੀਦ rajguru ਜੀ,
लाहौर जेल से पीछे की वॉल, लाहौर जेल में फांसी लगाई, वहाँ सब इकट्ठे हो गए लोग बाग, तो वहाँ से तोड़ के पीछे बैक वॉल तोड़ के यहाँ ले आए कि यहाँ सतलुज के किनारे पे खत्म कर देते हैं, जला देते हैं।
ਇਨਕਲਾਬ ਜ਼ਿੰਦਾਬਾਦ।
लोगों को पता चल गया, वो हाफ बॉडी जो बताया तेरे को मैंने, फिर हाफ बॉडी जली थी, फिर लोग आए and then they took the body again and they cremated half of the body.
ਤੇ ਜੋ ਵੀ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਪ੍ਰੋਪਰ ਰੀਡ ਕਰ ਸਕਦੇ ਹੋ। ਤੇ ਇਹ ਜੋ ਜੋਤ ਹੈ ਸ਼ਹੀਦੀ ਦੀ ਇੱਥੇ ਚੱਲਦੀ ਰਹਿੰਦੀ ਹੈ ਤੇ ਰਿਸਪੈਕਟ ਹੈ ਸਾਡੀ ਦਿਲੋਂ। ਸ਼ਹੀਦੀ ਤੋਂ ਪਹਿਲਾਂ ਸਾਥੀਆਂ ਦੇ ਨਾਮ ਅੰਤਿਮ ਪੱਤਰ, ਬਾਈ ਮਾਰਚ ਉੱਨੀ ਸੌ ਇਕੱਤੀ। bhagat singh ਜੀ ਵੱਲੋਂ ਜੋ ਹੈ ਸ਼ਹੀਦੀ ਤੋਂ ਪਹਿਲਾਂ ਸਾਥੀਆਂ ਦੇ ਨਾਂ ਅੰਤਿਮ ਪੱਤਰ ਜੋ ਲਿਖਿਆ ਗਿਆ ਸੀ ਬਾਈ ਮਾਰਚ ਉੱਨੀ ਸੌ ਇਕੱਤੀ ਨੂੰ, ਤੇ ਤੁਸੀਂ ਸਕਰੀਨਸ਼ਾਟ ਲੈ ਕੇ ਇਹਨੂੰ ਪ੍ਰੋਪਰ ਰੀਡ ਕਰ ਸਕਦੇ ਹੋ। ਛੋਟੇ ਵੀਰ ਕੁਲਤਾਰ ਨੂੰ ਫਾਂਸੀ ਤੋਂ ਵੀਹ ਦਿਨ ਪਹਿਲਾਂ ਲਿਖਿਆ ਖਤ, ਸੈਂਟਰਲ ਜੇਲ੍ਹ ਲਾਹੌਰ, ਮਿਤੀ ਤਿੰਨ ਮਾਰਚ ਉੱਨੀ ਸੌ ਇਕੱਤੀ, ਤੇਰਾ ਵੀਰ bhagat singh. ਤੁਸੀਂ ਸਕਰੀਨਸ਼ਾਟ ਲੈ ਕੇ ਇਹ ਪ੍ਰੋਪਰ ਪੜ੍ਹ ਸਕਦੇ ਹੋ। ਤੇ ਆਜੋ ਅੱਗੇ ਵਧਦੇ ਹਾਂ ਜੀ। ਪਿਆਰ ਸਾਨੂੰ ਤਾਕਤ ਦਿੰਦਾ ਹੈ, sukhdev ਨੂੰ ਲਿਖੇ ਖੱਤ ਵਿੱਚੋਂ। ਬਟੁਕੇਸ਼ਵਰ ਦੱਤ ਨੂੰ ਖੱਤ, ਅਕਤੂਬਰ ਉੱਨੀ ਸੌ ਤੀਹ, ਤੁਹਾਡਾ bhagat singh. ਇਹ ਖੱਤ ਸ਼ਹੀਦ bhagat singh ਵੱਲੋਂ ਫਾਂਸੀ ਦੀ ਸਜ਼ਾ ਸੁਣਾਏ ਜਾਣ ਤੋਂ ਬਾਅਦ ਆਪਣੇ ਪਿਆਰੇ ਸਾਥੀ ਬਟੁਕੇਸ਼ਵਰ ਦੱਤ ਨੂੰ ਅਕਤੂਬਰ ਉੱਨੀ ਸੌ ਤੀਹ ਵਿੱਚ ਲਿਖਿਆ ਗਿਆ ਸੀ। ਤੁਸੀਂ ਸਕਰੀਨਸ਼ਾਟ ਲੈ ਕੇ ਇਹਨੂੰ ਪ੍ਰੋਪਰ ਪੜ੍ਹ ਸਕਦੇ ਹੋ। ਤੇ ਆਜੋ ਅੱਗੇ ਵਧਦੇ ਹਾਂ ਜੀ ਵਲੌਗ 'ਚ। ਤੇ ਲੋਕੀ ਜੋ ਦੂਰੋਂ ਦੂਰੋਂ ਇੱਥੇ ਆਉਂਦੇ ਨੇ ਇਹ ਸਾਰੇ ਸਮਾਰਕਾਂ ਨੂੰ ਦੇਖਣ ਵਾਸਤੇ, ਜੋ ਸ਼ਹੀਦੀਆਂ bhagat singh ਜੀ ਹੁਣੀ, rajguru sukhdev ਜੀ ਹੁਣਾਂ ਨੇ ਦਿੱਤੀਆਂ, ਤੇ ਤੁਸੀਂ ਦੇਖ ਸਕਦੇ ਹੋ ਸਾਰੇ। ਇਹ ਵਿਚਕਾਰ ਇਹਨਾਂ ਨੇ ਜੋ ਜਗ੍ਹਾ ਬਣਾਈ ਹੈ, ਇੱਥੇ ਇਹਨਾਂ ਨੇ ਪਾਣੀ ਜੋ ਹੈ ਛੱਡਿਆ ਹੋਇਆ ਵਿੱਚ। ਸੱਗੂ ਸਾਹਿਬ ਸਤਿ ਸ਼੍ਰੀ ਅਕਾਲ ਕਰ ਦਿਓ ਇੱਕ ਵਾਰੀ ਵਲੌਗ 'ਚ, ਹੈਲੋ ਕਰ ਦਿਓ ਵੀਵਰਸ ਨੂੰ।
ਉਧਰ ਜਾਣਾ ਹੈ, ਚੱਲਦੇ ਹਾਂ ਉੱਤੇ।
ਸ਼ੁਕਰੀਆ ਜੀ।
ਉੱਤੇ ਵੀ ਜਾਂਦੇ ਪਏ।
ਹਾਂਜੀ ਹਾਂਜੀ ਬਿਲਕੁਲ ਅੱਗੇ ਚੱਲਦੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਸ਼ਹੀਦ ਆਜ਼ਮ bhagat singh ਜੀ, rajguru ਜੀ ਤੇ sukhdev ਜੀ ਦੇ ਜੋ ਸਟੈਚੂ ਬਣੇ ਹੋਏ ਨੇ, ਜੋ ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਦੇ ਰਹੇ ਨੇ। ਤੇ ਜੋ ਵੀ ਇਹਨਾਂ ਬਾਰੇ ਜੋ ਦੱਸਿਆ ਹੋਇਆ ਤੁਸੀਂ ਸਕਰੀਨਸ਼ਾਟ ਲੈ ਕੇ ਪ੍ਰੋਪਰ ਪੜ੍ਹ ਸਕਦੇ ਹੋ। ਸ਼ਹੀਦ ਆਜ਼ਮ ਸਰਦਾਰ bhagat singh ਜੀ, ਸ਼ਹੀਦ sukhdev ਜੀ।
ਔਰ ਸ਼ਹੀਦ ਸ਼ਿਵਰਾਮ ਹਰੀ rajguru ਜੀ। ਸਾਨੂੰ ਮਾਣ ਹੈ ਆਪਣੇ ਦੇਸ਼ ਤੇ, ਇਹਨਾਂ ਸ਼ਹੀਦਾਂ ਤੇ। ਇਹਨਾਂ ਦਾ ਦੇਣ ਆਪਾਂ ਕਦੇ ਨਹੀਂ ਦੇ ਸਕਦੇ, ਜ਼ਿੰਦਗੀ ਭਰ ਨਹੀਂ ਦੇ ਸਕਦੇ। ਤੇ ਲੋ ਜੀ, ਸ਼ਹੀਦੀ ਜੋਤ ਹੈ ਜਿਹੜੀ, ਸ਼ਹੀਦ ਜੋਤ ਜਿਹੜੇ, ਉਹਦੇ ਵੱਲ ਆਪਾਂ ਵਧਦੇ ਹੋਏ। ਤੇ ਤੁਸੀਂ ਦੇਖ ਸਕਦੇ ਹੋ ਲੈਫਟ ਸਾਈਡ ਵੀ ਪਾਣੀ ਹੈ ਤੇ ਰਾਈਟ ਸਾਈਡ ਵੀ ਪਾਣੀ ਹੈ ਤੇ ਵਿਚਕਾਰ ਇਹ ਵੇ ਬਣਿਆ ਹੋਇਆ। ਇਨਕਲਾਬ ਜ਼ਿੰਦਾਬਾਦ। ਤੇ ਸ਼ਹੀਦ ਜੋਤੀ ਇੱਥੇ ਬਣੀ ਹੋਈ ਹੈ ਤੇ ਤੁਸੀਂ ਦੇਖ ਸਕਦੇ ਹੋ। ਮੈਂ ਕਲੋਜ਼ਅਪ ਵੀ ਤੁਹਾਨੂੰ ਦਿਖਾ ਦਿੰਦਾ। ਸ਼ਹੀਦ ਜੋਤੀ, ਇਨਕਲਾਬ ਜ਼ਿੰਦਾਬਾਦ। ਤੇ ਜੀ ਪਾਰਕ ਬਣਿਆ ਹੋਇਆ ਇੱਥੇ, ਤੁਸੀਂ ਦੇਖ ਸਕਦੇ ਹੋ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਇੱਥੇ, ਜੋ ਸਾਰਾ ਇੱਥੇ ਦਾ ਵਿਊ ਹੈ। ਇੱਥੇ ਦੀ ਨਿੱਕੀ ਨਿੱਕੀ ਚੀਜ਼ ਜਿਹੜੀ ਹੈ ਆਪਣੇ ਇਤਿਹਾਸ ਨਾਲ ਆਪਣੇ ਜੁੜੀ ਹੋਈ ਹੈ। ਇਹ ਐਂਟਰੈਂਸ ਸੀ ਇੱਥੋਂ ਦੀ, ਥੋੜਾ ਉਚਾਈ ਤੇ ਹੈ ਤੇ ਨੀਚੇ ਜੋ ਸਪੇਸ ਹੈ ਤੁਹਾਨੂੰ ਦਿਖ ਰਹੀ ਹੈ। ਸਾਡਾ ਰਾਸ਼ਟਰੀ ਝੰਡਾ। ਤੇ ਆ ਜਾਓ ਤੁਹਾਨੂੰ ਜੋ ਇਸ ਸਮਾਰਕ ਦੇ ਉੱਪਰ ਦਾ ਜੋ ਵਿਊ ਹੈ ਅਪਸਟੇਅਰ ਤੁਹਾਨੂੰ ਦਿਖਾਉਂਦੇ ਆ। ਇਹ ਵੇ ਜਾ ਰਿਹਾ ਜੀ ਸਟੇਅਰਸ। ਗਰਮੀ ਅੱਜ ਵੀ ਕਾਫੀ ਹੈ, ਥੋੜਾ ਗੁੰਮ ਜਿਹਾ ਵੀ ਹੈ। ਤੁਸੀਂ ਦੇਖ ਸਕਦੇ ਹੋ ਇਹ ਗੋਲੀਆਂ ਦੇ ਜਾਂ ਬੰਬਾਰੀ ਦੇ ਨਿਸ਼ਾਨ ਨੇ ਜੋ ਹਾਲੇ ਵੀ ਇੱਥੇ ਉੱਦਾਂ ਹੀ ਜ਼ਿੰਦਾ ਨੇ। ਤੇ ਜੋ ਇਸ ਸਮਾਰਕ ਦੇ ਅੰਦਰੋਂ ਤੁਹਾਨੂੰ ਵੀ ਦਿਖਾ ਦਈਏ, ਇੱਦਾਂ ਇਹ ਬਣਿਆ ਹੋਇਆ ਤੇ ਡੂੰਘਾਈ ਤੁਸੀਂ ਦੇਖ ਸਕਦੇ ਹੋ, ਕਾਫੀ ਡੂੰਘਾਈ ਹੈ।
ਤੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਇਹ ਪੁਲ ਬਣਿਆ ਹੋਇਆ। ਇਹ ਪੁਲ ਦਾ ਕਿਸੇ ਟਾਈਮ ਯੂਜ਼ ਕੀਤਾ ਜਾਂਦਾ ਸੀ ਤੇ ਅੱਜ ਜੋ ਇਹਦਾ ਹਿੱਸਾ, ਜੋ ਥੋੜ੍ਹਾ ਜਿਹਾ ਹਿੱਸਾ ਬਚਿਆ, ਉਹ ਇੱਕ ਯਾਦਗਾਰੀ ਦੇ ਤੌਰ ਤੇ ਰਹਿ ਚੁੱਕਿਆ। ਤੇ ਤੁਸੀਂ ਦੇਖ ਸਕਦੇ ਹੋ ਹਰਿਆਲੀ ਇੱਥੇ ਕਿੰਨੀ ਸੋਹਣੀ ਹੈ, ਉੱਪਰ ਆਸਮਾਨ ਵੀ ਬਹੁਤ ਸਾਫ਼ ਹੈ।
ਨੀਚੇ ਪ੍ਰੀ ਵੈਡਿੰਗ ਪ੍ਰੀ ਵੈਡਿੰਗ
ਤੇ ਨੀਚੇ ਵੈਡਿੰਗ ਸ਼ੂਟ ਵੀ ਚੱਲਦਾ ਪਿਆ, ਥੋੜ੍ਹਾ ਜਿਹਾ ਤੁਹਾਨੂੰ ਉਹ ਵੀ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਜਿੱਥੇ ਰੇਲ ਗੱਡੀ ਦਾ ਇੱਕ ਬਾਕਸ ਸੀ ਤੁਹਾਨੂੰ ਦਿਖਾਇਆ, ਉਹਦੇ ਉੱਪਰ ਜੋ ਬਿਲਡਿੰਗ ਹੈ, ਜੋ ਸਮਾਰਕ ਹੈ, ਉਹਦੇ ਉੱਪਰ ਅਸੀਂ ਆਏ ਹਾਂ। ਤੇ ਕਾਫੀ ਡੂੰਘਾ ਤੁਸੀਂ ਦੇਖ ਸਕਦੇ ਹੋ।
ਗਾਇਸ, ਇਹ ਅੰਡਰਗਰਾਉਂਡ ਬੰਕਰ।
ਤੇ ਤੁਸੀਂ ਦੇਖ ਸਕਦੇ ਹੋ ਜੋ ਆਪਣੇ ਇੰਡੀਅਨ ਫਲੈਗ ਦੀ ਕੋਈ ਵੀ ਜੋ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ, ਚਾਹੇ ਸਟਿੱਕਰ ਹੋ ਗਿਆ, ਚਾਹੇ ਕੋਈ ਬੈਂਡ ਹੋ ਗਿਆ, ਚਾਹੇ ਫਲੈਗ ਹੋ ਗਿਆ, bhagat singh ਜੀ ਦੀਆਂ ਟੀ-ਸ਼ਰਟ ਆ, ਕੈਪਸ ਹੋ ਗਈਆਂ ਆਪਣੀਆਂ ਨੈਸ਼ਨਲ, ਤੇ ਤੁਸੀਂ ਇੱਥੋਂ ਪਰਚੇਸ ਕਰ ਸਕਦੇ ਹੋ। ਬਾਈ ਜੀ ਹੈਲੋ ਕਰ ਦਿਓ ਇੱਕ ਵਾਰੀ ਸਾਡੇ ਵਿਊਅਰਸ ਨੂੰ। ਸ਼ੁਕਰੀਆ ਜੀ। ਤੇ ਇਹ ਵੀ ਜਾਂਦਾ ਨੀਚੇ ਨੂੰ ਪਾਰਕ ਵੱਲ ਨੂੰ, ਜਿੱਧਰ ਆਪਾਂ ਹੁਣ ਜਾ ਰਹੇ ਹਾਂ, ਜਿੱਥੇ ਉਹ ਪੁਲ ਦਾ ਟੁੱਟਿਆ ਹਿੱਸਾ ਤੁਹਾਨੂੰ ਕੋਲੋਂ ਦੀ ਦਿਖਾਵਾਂਗੇ ਆਪਾਂ, ਤੇ ਹੋਰ ਵੀ ਜੋ ਜੋ ਚੀਜ਼ਾਂ ਨੇ ਉਹ ਸਾਰੀਆਂ ਐਕਸਪਲੋਰ ਕਰਾਂਗੇ ਆਪਾਂ ਇੱਥੇ। ਜੋ ਇੱਥੇ ਆ ਕੇ ਤੁਸੀਂ ਇੱਕ ਚੀਜ਼ ਮਹਿਸੂਸ ਕਰੋਗੇ ਨਾ ਕਿ ਜੋ ਦੇਸ਼ ਭਗਤੀ ਦੀ ਭਾਵਨਾ, ਉਹ ਸਾਰਾ ਜੋ ਆਪਣਾ ਇਤਿਹਾਸ ਦੇਖ ਕੇ ਜੋ ਜੋ ਸ਼ਹੀਦਾਂ ਨੇ ਆਪਣੇ ਲਈ ਕੀਤਾ, ਉਹ ਤੁਹਾਡੇ ਦਿਲ 'ਚ ਆਪੇ ਜਜ਼ਬਾ ਜਾਗ ਜਾਏਗਾ। ਤੇ ਤੁਸੀਂ ਦੇਖ ਸਕਦੇ ਹੋ ਜੋ ਪੁਲ ਦਾ ਬਚਿਆ ਹੋਇਆ ਹਿੱਸਾ ਹੈ, ਇਹ ਹਲੇ ਵੀ ਸਾਂਭ ਕੇ ਰੱਖਿਆ ਹੋਇਆ ਇੱਥੇ। ਤੇ ਇਹ ਪੁਲ ਕਿਸੇ ਟਾਈਮ ਵਰਕਿੰਗ ਦੇ ਵਿੱਚ ਹੁੰਦਾ ਸੀਗਾ ਤੇ ਇਸ ਪੁਲ ਦਾ ਇਸਤੇਮਾਲ ਕੀਤਾ ਜਾਂਦਾ ਸੀ, ਤੇ ਹੁਣ ਜੋ ਹਿੱਸਾ ਇਹਦਾ ਬਚਿਆ ਐਜ਼ ਏ ਸਮਾਰਕ ਦੇ ਰੂਪ 'ਚ ਆਪਾਂ ਕਹਿ ਸਕਦੇ ਹਾਂ ਰਹਿ ਗਿਆ, ਕਿਉਂਕਿ ਨਵੇਂ ਪੁਲ ਵਗੈਰਾ ਹੁਣ ਬਣ ਚੁੱਕੇ ਨੇ। ਤੇ ਇਹ ਤੁਸੀਂ ਦੇਖ ਸਕਦੇ ਹੋ।
ਤੇ ਲਓ ਜੀ, ਇਹ ਇੱਕ ਛੋਟਾ ਜਿਹਾ ਪੁਲ ਬਣਿਆ ਹੋਇਆ ਤੇ ਕਿਸੇ ਟਾਈਮ ਨਾ ਸਾਰੀਆਂ ਚੀਜ਼ਾਂ ਵਰਕਿੰਗ ਵਿੱਚ ਸੀਗੀਆਂ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਛੋਟੀ ਜਿਹੀ ਲੇਕ ਬਣੀ ਹੋਈ ਹੈ। ਇਸ ਟਾਈਮ ਤਾਂ ਬਾਹਲਾ ਮਾੜਾ ਹਾਲ ਆ, ਸ਼ਾਇਦ ਇਹਦੀ ਮੇਨਟੇਨੈਂਸ ਮੈਨੂੰ ਲੱਗਦਾ ਛੱਡੀ ਹੋਈ ਹੈ, ਬੰਦ ਕੀਤਾ ਹੋਇਆ। ਆਹ ਤੁਸੀਂ ਦੇਖ ਸਕਦੇ ਹੋ, ਪਤਾ ਨਹੀਂ ਕਿਹੜੀ ਤਰ੍ਹਾਂ ਦੀ ਹਰੇਵਾਈ ਵਿੱਚ ਆਈ ਹੋਈ ਹੈ ਪਾਣੀ ਦੇ। ਤੇ ਕਿਸੇ ਟਾਈਮ ਇਹ ਬੋਟਿੰਗ ਸਾਰਾ ਕੁਝ ਚੱਲਦਾ ਸੀਗਾ ਇੱਥੇ, ਕਿਉਂਕਿ ਮੈਂ ਕਾਫੀ ਸਾਲ ਪਹਿਲਾਂ ਵਿਜ਼ਿਟ ਕੀਤਾ ਸੀ ਇੱਥੇ ਤੇ ਉਦੋਂ ਵਲੋਗਿੰਗ ਵਗੈਰਾ ਨਹੀਂ ਆਪਾਂ ਕਰਦੇ ਸੀ, ਤੇ ਉਦੋਂ ਸਾਰਾ ਚੀਜ਼ਾਂ ਵਰਕਿੰਗ ਵਿੱਚ ਸੀਗੀਆਂ। ਉਹ ਝੂਟੇ ਵਗੈਰਾ ਤੁਸੀਂ ਦੇਖ ਸਕਦੇ ਹੋ, ਇਹ ਸਾਰਾ ਕੁਝ ਵਰਕਿੰਗ ਤੇ ਸੀਗਾ। ਤੇ ਹੁਣ ਸ਼ਾਇਦ ਮੇਨਟੇਨੈਂਸ ਇਹਦੀ ਬੰਦ ਕਰ ਚੁੱਕੇ ਆ ਤੇ ਸਾਰਾ ਉਜਾੜ ਜੇ ਵਾਂਗੂ ਪਿਆ ਹੋਇਆ। ਤੇ ਪੁਲ ਵੀ ਬਾਈ ਹੁਣੀ ਚੜ੍ਹ ਤਾਂ ਗਏ ਨੇ, ਬਾਕੀ ਹੁਣ ਪਤਾ ਨਹੀਂ ਇਹ ਪੁਲ ਕਿੰਨਾ ਕੁ ਸਾਥ ਦੇਗਾ। ਇਹ ਸ਼ਾਪ ਹੈ ਬਾਹਰ ਤੇ ਜਿੱਥੋਂ ਤੁਸੀਂ ਯਾਦਗਾਰੀ ਚਿੰਨ੍ਹ ਜੋ ਨੇ ਇਹ ਤੁਸੀਂ ਲੈ ਸਕਦੇ ਹੋ, ਯਾਦਗਾਰੀ ਚਿੰਨ੍ਹ ਵਿਕਰੀ ਕੇਂਦਰ, ਉਹ ਤੁਸੀਂ ਇੱਥੋਂ ਲੈ ਸਕਦੇ ਹੋ।